ਉਹ ਮਨੁੱਖ ਧਨਵੰਤ ਨੇ ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਮ ਦੇ ਨਾਲ ਸੁਰਤ ਜੋੜ ਲਈ, ਲਿਵ ਲਾ ਲਈ। ਉਹ ਧਨਵੰਤ ਕਿਵੇਂ ਹੋ ਗਏ? ਕਿਉਂਕਿ ਉਹਨਾਂ ਕੋਲੇ ਗੁਣਾਂ ਰੂਪੀ ਖਜ਼ਾਨਾ ਆ ਗਿਆ। ਗੁਣਾਂ ਰੂਪੀ ਖਜ਼ਾਨਾ, ਕਿਉਂਕਿ ਗੁਣਾਂ ਦੀ ਕੀਮਤ ਨਹੀਂ ਪਾਈ ਜਾ ਸਕਦੀ, ਵੈਲਿਊ ਨਹੀਂ ਕੱਢੀ ਜਾ ਸਕਦੀ। ਗੁਣ ਬੜੇ ਕੀਮਤੀ ਹੁੰਦੇ ਨੇ, ਨਾ ਖਰੀਦੇ ਜਾ ਸਕਦੇ ਨੇ ਇਹ, ਨਾ ਬਾਜ਼ਾਰੋਂ ਮਿਲਦੇ ਨੇ, ਨਾ ਹੱਟੀਆਂ ਤੋਂ ਮਿਲਦੇ ਨੇ, ਨਾ ਉਧਾਰੇ ਮਿਲਦੇ ਨੇ, ਇਹ ਕਮਾਉਣੇ ਪੈਂਦੇ ਨੇ। ਤੇ ਜਿਹੜਾ ਦੂਜਾ ਧਨ ਮਾਇਆ ਰੂਪੀ, ਪੈਸਾ ਰੂਪੀ, ਉਹ ਤਾਂ ਜਿੱਥੋਂ ਮਰਜ਼ੀ ਲੈ ਲੈ, ਮੁੱਲ ਵੀ ਮਿਲ ਜਾਂਦਾ, ਕੰਮ ਕਰਕੇ ਮਿਲ ਜਾਂਦਾ, ਉਧਾਰਾ ਮਿਲ ਜਾਂਦਾ, ਚੋਰੀ ਕਰਕੇ ਮਿਲ ਜਾਂਦਾ, ਬੜੇ ਤਰੀਕੇ ਨੇ, ਬੰਦਾ ਮਾਰ ਦਿਓ, ਖੋਹ ਲਓ, ਧਨ ਮਿਲ ਜਾਂਦਾ। ਉਹ ਬੜੇ ਤਰੀਕੇ ਨੇ। ਗੁਰਬਾਣੀ ਦੇ ਅੰਦਰ ਧਨ ਕਿਹਨੂੰ ਕਿਹਾ ਗਿਆ? ਗੁਰਬਾਣੀ ਦੇ ਅੰਦਰ ਧਨ ਕਿਹਾ ਗਿਆ ਰੱਬੀ ਗੁਣਾਂ ਨੂੰ। ਜਿਹਦੇ ਅੰਦਰ ਰੱਬੀ ਗੁਣ ਨੇ, ਜਿਹਦੇ ਨਿਰਮਲ ਕਰਮ ਨੇ, ਤੇ ਮਾਲਕ ਦੀ ਬਾਣੀ ਕਹਿੰਦੀ ਇਹ ਮਨੁੱਖ ਧਨਵੰਤ ਹੈ, ਇਹ ਧਨਵਾਨ ਆ। ਗੁਰਬਾਣੀ ਉਹਨੂੰ ਧਨਵਾਨ ਮੰਨਦੀ ਹੈ। ਸੰਸਾਰਕ ਲੋਕ ਪੈਸੇ ਵਾਲੇ ਨੂੰ, ਜ਼ਮੀਨ ਵਾਲੇ ਨੂੰ, ਕੋਠੀਆਂ, ਗੱਡੀਆਂ, ਕਾਰਾਂ ਵਾਲੇ ਨੂੰ ਧਨਵੰਤ ਮੰਨਦੇ ਨੇ ਵੀ ਆਹ ਅਮੀਰ ਹੈ। ਪਰ ਗੁਰਬਾਣੀ ਦੇ ਪੱਖ ਤੋਂ ਵੇਖਾਂਗੇ, ਗੁਰਬਾਣੀ ਕਹਿੰਦੀ ਵੀ ਅਮੀਰ ਉਹ ਹੈ ਜਿਹਦੇ ਕੋਲੇ ਰੱਬੀ ਗੁਣ ਆ ਗਏ, ਜਿਹਦੇ ਕੋਲੇ ਗੁਣਾਂ ਦਾ ਖਜ਼ਾਨਾ। ਜਿਹੜੇ ਇਹ ਰੱਬੀ ਗੁਣ ਨੇ ਨਾ, ਨਾ ਬਾਜ਼ਾਰੋਂ ਮਿਲਦੇ, ਨਾ ਹੱਟੀਓਂ ਮਿਲਦੇ, ਨਾ ਖੋਹੇ ਜਾ ਸਕਦੇ ਨੇ, ਨਾ ਮੁੱਲ ਮਿਲਦੇ, ਨਾ ਉਧਾਰੇ ਮਿਲਦੇ, ਇਹ ਕਮਾਉਣੇ ਪੈਂਦੇ ਨੇ। ਜੇ ਦੁਨਿਆਵੀ ਧਨ ਦੀ ਗੱਲ ਕਰੀਏ, ਉਹ ਤਾਂ ਮਿਲ ਜਾਂਦਾ, ਕਮਾਈ ਕਰ ਲੈਂਦਾ ਬੰਦਾ ਤਾਂ ਪੈਸੇ ਆ ਜਾਂਦੇ ਨੇ, ਚੋਰੀਆਂ ਠੱਗੀਆਂ ਕਰਕੇ ਬੰਦਾ ਕਮਾਈ ਜਾਂਦਾ, ਉਹ ਧਨ ਆ ਜਾਂਦਾ। ਇਹ ਵੀ ਗੱਲ ਚੇਤੇ ਰੱਖਿਓ, ਦੁਨਿਆਵੀ ਧਨ ਲੁੱਟਿਆ ਜਾ ਸਕਦਾ, ਚੋਰੀ ਹੋਣ ਦਾ ਡਰ ਆ ਵੀ ਕਿਤੇ ਕੋਈ ਚੋਰੀ ਨਾ ਕਰਕੇ ਲੈ ਜੇ। ਪਰ ਜਿਹੜਾ ਗੁਣਾਂ ਰੂਪੀ ਖਜ਼ਾਨਾ ਨਾ, ਇਹ ਲੁੱਟਿਆ ਨਹੀਂ ਜਾ ਸਕਦਾ, ਇਹ ਖੋਹਿਆ ਨਹੀਂ ਜਾ ਸਕਦਾ, ਇਹ ਤੁਹਾਡਾ ਤੁਹਾਡੇ ਨਾਲ ਹੀ ਨਿਭੂਗਾ। ਤੇ ਜਿਹੜਾ ਗੁਣਾਂ ਦਾ ਖਜ਼ਾਨਾ, ਇਹਨੂੰ ਤੁਸੀਂ ਵੰਡ ਲਓ, ਇਹ ਵਧ ਜਾਏਗਾ, ਘਟਦਾ ਨਹੀਂ ਹੈ। ਜਿਹਨੂੰ ਬਾਬੇ ਦੀ ਬਾਣੀ ਕਹਿੰਦੀ ਆ, ਖਾਵੈ ਖਰਚੈ ਰਲ ਮਿਲ ਭਾਈ, ਤੋਟ ਨ ਆਵੈ ਵਧਦੋ ਜਾਈ। ਜੇ ਨਾਮ ਰੂਪੀ ਗੁਣਾ ਰੂਪੀ ਖਜ਼ਾਨੇ ਨੂੰ ਵੰਡੋਗੇ ਨਾ, ਇਹ ਖਜ਼ਾਨਾ ਵੱਧਦਾ ਹੈ। ਤੇ ਬਾਣੀ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਵੀ ਭਾਈ ਇਹ ਕਦੇ ਘਟਦਾ ਨਹੀਂ ਹੈ। ਜੋ ਗੁਣ ਮੇਰੇ ਕੋਲੇ ਆ ਉਹ ਮੈਂ ਤੁਹਾਡੇ ਵਿੱਚ ਵੰਡਤਾ, ਮੇਰਾ ਗੁਣ ਮੇਰੇ ਕੋਲੇ ਆ ਨਾਲੇ ਤੁਹਾਡੇ ਕੋਲੇ ਵਗ ਗਿਆ, ਤੇ ਮੇਰਾ ਗੁਣ ਘਟਿਆ ਤਾਂ ਨਹੀਂ ਹੈ ਨਾ। ਟੀਚਰ ਬੱਚਿਆਂ ਨੂੰ ਪੜ੍ਹਾਉਂਦੇ ਨੇ, ਟੀਚਰਾਂ ਕੋਲੇ ਗੁਣ ਹੈ ਤੇ ਉਹ ਗੁਣ ਦਿੰਦੇ ਨੇ, ਬੱਚਿਆਂ ਵਿੱਚ ਪਾਉਂਦੇ ਨੇ, ਪਰ ਉਹਨਾਂ ਦਾ ਗੁਣ ਉਹਨਾਂ ਕੋਲ ਹੀ ਹੈ। ਕਿੰਨੇ ਬੱਚਿਆਂ ਨੂੰ ਦੇ ਜਾਂਦੇ ਨੇ। ਕਿਸੇ ਨੂੰ ਹਾਰਮੋਨੀਅਮ ਵਜਾਉਣਾ ਆਉਂਦਾ ਬਾਜਾ, ਉਹ ਕਿੰਨਿਆਂ ਨੂੰ ਹਾਰਮੋਨੀਅਮ ਵਜਾਉਣਾ ਸਿਖਾ ਦਿੰਦੇ ਨੇ। ਉਹਨਾਂ ਦਾ ਗੁਣ ਉਹਨਾਂ ਕੋਲ ਹੀ ਹੈ, ਨਾਲੇ ਵੰਡ ਦਿੰਦੇ ਨੇ। ਤੇ ਜਿੰਨੀ ਅਸੀਂ ਕਿਸੇ ਚੀਜ਼ ਨੂੰ ਖੋਜਾਂਗੇ ਨਾ, ਮਾਸਟਰ ਜਿੰਨਾ ਪੜ੍ਹੂਗਾ, ਬਾਜਾ ਵਜਾਉਣ ਵਾਲਾ ਜਿੰਨਾ ਉਹਨੂੰ ਵਜਾਊਗਾ, ਪੜ੍ਹਨ ਵਾਲਾ ਜਿੰਨਾ ਪੜ੍ਹੂਗਾ, ਗੁਰਬਾਣੀ ਨੂੰ ਖੋਜਣ ਵਾਲਾ ਜਿੰਨਾ ਖੋਜੂਗਾ, ਇਹਦੇ ਵਿੱਚੋਂ ਉਹਨੂੰ ਖੋਜਣ ਨੂੰ ਦੁੱਗਣਾ ਮਿਲੂਗਾ, ਵਧੂਗਾ, ਨਾਲੇ ਵੰਡੇਗਾ। ਇੱਥੇ ਤੁਹਾਡੇ ਸਾਹਮਣੇ।